ਹਾਂਜੀ, ਆ ਜੀ ਫਗਲਾਣਾ ਦੀ ਦਾਣਾ ਮੰਡੀ ਤੁਹਾਡੇ ਸਾਹਮਣੇ ਹੀ ਆ। ਮੈਂ ਇੰਦਰਜੀਤ ਹੀਰਾ, ਪੱਤਰਕਾਰ hosiyarpur। ਤੇ ਇੱਥੇ ਨਾ ਮਤਲਬ ਕਰੀਬ ਦੱਸਿਆ ਜਾਂਦਾ ਕਿ 20 ਸਾਲ ਤੋਂ ਨਾ ਇਹ ਮੰਡੀ ਬੜੀ ਵਧੀਆ ਤਰੀਕੇ ਨਾਲ ਚੱਲ ਰਹੀ ਆ। ਕਿਸਾਨ ਵੀ ਆਉਂਦੇ ਇੱਥੋਂ ਦੂਰੋਂ ਦੂਰੋਂ ਹਰੇਕ ਫਸਲ ਨੂੰ ਲੈ ਕੇ ਆਪਣੀ ਨੂੰ ਸੁਕਾਉਣ ਤੇ ਵੇਚਣ ਵਾਸਤੇ। ਤੇ ਪਰ ਇੱਥੇ ਪ੍ਰੋਬਲਮ ਇਹ ਆ ਕਿ ਸ਼ੈੱਡ ਬਹੁਤ ਜ਼ਰੂਰੀ ਆ।
ਵਧੀਆ ਹੀ ਹੋਇਆ, ਮਿਹਨਤ ਕਰੀ ਆ। ਤੂੰ ਹੁਣ ਬਾਹਰ ਟਾਈਮ ਲਾਇਆ ਜਦੋਂ ਘਰ ਬਾਰ ਵਧੀਆ ਬਣਾ ਲਿਆ। ਮਿਹਨਤ ਕੀਤੀ।
ਬਹੁਤ ਲੰਮੇ ਸਮੇਂ ਤੋਂ ਸ਼ੈੱਡ ਨਹੀਂ ਬਣੀ ਹੈਗੀ ਇੱਥੇ, ਜਿਸ ਕਾਰਨ ਮੀਂਹ ਦੇ ਵਿੱਚ ਕਿਸਾਨਾਂ ਦੀ ਭੱਜ ਦੌੜ ਲੱਗ ਜਾਂਦੀ ਹੈ। ਹਾਂਜੀ, ਚਲੋ ਦੇਖਦੇ ਹਾਂ ਜੇ ਕਿਸਾਨ ਮਿਲੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ।